ਸામਣੇ ਆਇਆ ਲਗਾਤਾਰ ਲੁੱਟਖੋਹਾਂ ਕਰਨ ਵਾਲਿਆਂ ਦੀ ਜੋ ਹੌਸਲੇ ਨੇ ਉਹ ਕਾਫੀ ਵੱਧਦੇ ਹੋਏ ਦਿਖਾਈ ਦੇ ਰਹੇ ਨੇ ਤੇ ਅਜੇ ਹਾਂ ਹੀ ਇੱਕ ਹੋਰ ਮਾਮਲਾ ਬਟਾਲਾ ਦਾ ਸਾਹਮਣੇ ਆਇਆ ਜਿੱਥੇ ਇੱਕ ਕਾਰੋਬਾਰੀ ਦੇ ਨਾਲ ਲੁੱਟਖੋਹ ਕੀਤੀ ਗਈ ਹੈ ਕਾਰੋਬਾਰੀ ਦੇ ਨਾਲ ਲੁੱਟਖੋਹ ਕੀਤੀ ਜਾਂਦੀ ਉਹਦਾ ਸਮਾਨ ਲੈ ਕੇ ਫਰਾਰ ਹੋ ਜਾਂਦੇ ਨੇ ਲੁਟੇਰੇ ਕਾਰੋਬਾਰੀ ਦਾ ਕਹਿਣਾ ਹੈ ਕਿ ਉਹ ਸਮਾਨ ਦੀ ਸਪਲਾਈ ਲੈ ਕੇ ਜਾ ਰਿਹਾ ਸੀ ਤੇ ਕੁਝ ਮੋਟਰਸਾਈਕਲ ਸਵਾਰਾਂ ਦੇ ਵੱਲੋਂ ਉਸ ਨੂੰ ਰਸਤੇ ਦੇ ਵਿੱਚ ਹੀ ਰੋਕ ਲਿੱਤਾ ਜਾਂਦਾ ਤੇ ਉੱਥੇ ਇਹਨਾਂ ਦੇ ਵੱਲੋਂ ਰੋਕ ਕੇ ਸਮਾਨ ਖੋ ਲਿੱਤਾ ਜਾਂਦਾ ਲੁੱਟਖੋ ਕੀਤੀ ਜਾਂਦੀ ਹੈ ਪਰ ਉੱਥੇ ਜਦੋਂ ਪੁਲਿਸ ਤੇ ਪੁਲਿਸ ਨੂੰ ਇਸ ਤੇ ਵੱਲੋਂ ਇਤਲਾਹ ਕੀਤੀ ਜਾਂਦੀ ਹੈ ਤਾਂ ਪੁਲਿਸ 3 ਘੰਟੇ ਦੇਰੀ ਦੇ ਨਾਲ ਆਉਂਦੀ ਹੈ ਇਹ ਇਲਜ਼ਾਮ ਜਿਹੜੇ ਨੇ ਉਸ ਵਪਾਰੀ ਦੇ ਵੱਲੋਂ ਲਗਾਏ ਗਏ ਨੇ ਕਿ ਪੁਲਿਸ 3 ਘੰਟੇ ਦੇਰੀ ਦੇ ਨਾਲ ਆਉਂਦੀ ਹੈ ਜਿਸ ਤੋਂ ਬਾਅਦ ਕਾਫੀ ਇਸ ਦੇ ਵੱਲੋਂ ਦੋਸ਼ ਲਗਾਏ ਜਾ ਰਹੇ ਨੇ ਹੁਣ ਵਪਾਰੀ ਦੇ ਵੱਲੋਂ ਤੇ ਨਾਲ ਦੇ ਸੁਨਾਵਿਆ ਸਟੋਰ ਨਾਲ ਸਾਂਝੀ ਕਰ ਰਹੀ ਹੈ ਕਿ ਕਿੰਜ ਜਿਹੜਾ ਹੈ ਉਹ ਵਪਾਰੀ ਜਾਂਦਾ ਹੈ ਤੇ ਉਸ ਦੇ ਨਾਲ ਲੁੱਟਖੋ ਕੀਤੀ ਜਾਂਦੀ ਹੈ ਤਾਂ ਉਸ ਦੇ ਵੱਲੋਂ ਜਦੋਂ ਇਲਜ਼ਾਮ ਲਗਾਏ ਜਾਂਦੇ ਨੇ ਤਾਂ ਗੱਲਬਾਤ ਕਰਦੇ ਹੋ ਕੀ ਕੁਝ ਕੀਤਾ ਗਿਆ ਤੁਹਾਨੂੰ ਸੁਣਾ ਦਿੰਨੇ ਆ ਮੈਂ ਅਮੂਲ ਆਈਸਕ੍ਰੀਮ ਡਿਸਟ੍ਰੀਬਿਊਟਰਾਂ ਸਰ ਬਟਾਲੇ ਦਾ ਨਾਲ ਮੇਰੇ ਕੋਲ ਡ੍ਰਿੰਕ ਦਾ ਮੇਰਾ ਹੋਲਸੇਲ ਦਾ ਕੰਮ ਹੈ ਬਟਾਲੇ ਦੇ ਵਿੱਚ ਅੱਜ ਬਟਾਲੇ 'ਚ ਮੈਂ ਸਰ ਦੇਖੋ ਅਸੀਂ ਤਾਂ ਅੱਗੇ ਡਰਦੇ ਮਾਹੌਲ 'ਚ ਕੰਮ ਕਰ ਰਹੇ ਹਾਂ ਪਰ ਇੰਨਾ ਗੰਦਾ ਕੰਮ ਹੋਇਆ ਅੱਜ ਬਟਾਲੇ ਦੇ ਵਿੱਚ ਮੈਂ ਇੱਕ ਗੱਲ ਕਹਾਂਗਾ ਤੁਹਾਡੇ ਮਾਦਨ ਦੇ ਆਪਣੇ ਭਰਾਵਾਂ ਨੂੰ ਕਿ ਸਾਰੇ ਦੁਕਾਨਾਂ ਬੰਦ ਕਰ ਦਿਓ ਚਾਬੀ ਐਸਐਸਪੀ ਸਾਹਿਬ ਤੇ ਐਮਐਲਏ ਸਾਹਿਬ ਨੂੰ ਦੇ ਦਿਓ ਕਿਉਂਕਿ ਅਸੀਂ ਇੱਥੇ ਸੇਫ ਨਹੀਂ ਐ ਮੈਂ ਸੀਐਮ ਸਾਹਿਬ ਨੂੰ ਵੀ ਤੁਹਾਡੇ ਮਾਦਨ ਤੱਕਾਂਗਾ ਕਿ ਦਿਨ ਦਿਹਾੜੇ ਦਿਨ ਦਿਹਾੜੇ ਸ਼ਾਮ 6 ਵਜੇ ਮੈਂ ਮਾਲ ਆਪਣਾ ਲਾਇਆ ਮੈਂ ਬਾਜ਼ਾਰ 'ਚ ਕਲੈਕਸ਼ਨ ਕਰਨਿਆ ਪੇਮੈਂਟਾਂ ਦੀ ਘੱਟੋ ਘੱਟ 4 ਤੋਂ 5 ਲੱਖ ਮੇਰੇ ਗੇਮ 'ਚ ਕਲੈਕਸ਼ਨ ਸੀਗੀ ਮੇਰੀ ਮੈਂ ਕਰਕੇ ਇਥੋਂ ਆਪਣੇ ਵੱਲ ਜਾ ਰਿਆਂ ਅੱਗੇ ਕਲੈਕਸ਼ਨ ਕਰਨ ਵਾਸਤੇ ਇੱਥੇ ਇੱਕ ਬੰਟੀ ਨਾਮ ਦਾ ਬੰਦਾ ਜਿਹੜਾ ਕੋਲਡ ਡਰਿੰਕ ਦਾ ਕੰਮ ਕਰਦਾ ਵਾ ਇੱਥੇ ਬਟਾਲੇ ਦੇ ਵਿੱਚ ਨਾਲ ਰਾਜਾ ਰਾਜਾ ਨਾਮ ਹੈ ਕਨਵਨ ਰੋਡ ਦੇ ਵਿੱਚ ਉਹਨਾਂ ਨੇ ਦੇਖੀ ਕੀਤੀ ਹੋएगी ਮੇਰੇ ਦੀ ਮੇਰੇ ਮਗਰ 10 ਤੋਂ 15 ਬੰਦੇ ਲੈ ਕੇ ਮੇਰੇ ਮਗਰ ਆ ਗਏ ਨੇ ਇੱਥੇ ਮੈਨੂੰ ਗੱਡੀ ਦੇ ਵਿੱਚ ਆ ਕੇ ਮਾਰਨ ਨੂੰ ਪਏ ਨੇ ਇਹਨਾਂ ਨੇ ਮੇਰਾ ਗਲਾ ਘੋਟਣ ਦੀ ਕੋਸ਼ਿਸ਼ ਕੀਤੀ ਮੇਰੇ ਕੋਲ ਜਿੰਨਾ ਕੈਸ਼ ਸੀਗਾ ਉਹ ਖੋਲਿਆ ਮੇਰੇ ਕੋਲ ਜਦ ਮੇਰੀ ਗੱਡੀ ਦੀ ਚਾਬੀ ਖੋਣ ਦੀ ਕੋਸ਼ਿਸ਼ ਕੀਤੀ ਆ ਮੈਨੂੰ ਬਾਹਰ ਛੁੱਟਣਾ ਚਾਇਆ ਮੈਂ ਨਿਕਲਿਆ ਨਹੀਂ ਮੈਂ ਆਪਣੀ ਗੱਡੀ ਦੀ ਚਾਬੀ ਉਹਨਾਂ ਕੋ ਖੋਈ ਐ ਮੈਨੂੰ ਮਾਰਿਆ ਕੁੱਕਿਆ ਵਾ ਪਰ ਮੈਂ ਇੱਕੋ ਇੱਕ ਚੀਜ਼ ਬੇਨਤੀ ਕਰਾਂਗਾ ਐਸਐਸਪੀ ਸਾਹਿਬ ਨੂੰ ਵੀ ਕਿ 3 ਘੰਟੇ ਹੋ ਗਏ ਐਸਾ ਇਨਸੀਡੈਂਟ ਹੋਏ ਨੂੰ ਹਜੇ ਤੱਕ ਐਫਆਈਆਰ ਨਹੀਂ ਦਰਜ ਹੋਈ ਬਟਾਲੇ ਚ ਕੀ ਮਾਹੌਲ ਹੈ ਬਟਾਲੇ ਦਾ ਮੈਂ ਐਸਐਸਪੀ ਸਾਹਿਬ ਨੂੰ ਪਰਸਨਲੀ ਫੋਨ ਤੇ ਗੱਲ ਕੀਤੀ ਐ ਐਮਐਲਏ ਸਾਹਿਬ ਨਾਲ ਮੇਰੀ ਗੱਲ ਹੋਈ ਐ ਉਹ ਕਹਿੰਨੇ ਮੈਂ ਮੌਕੇ ਤੇ ਪੁਲਿਸ ਭੇਜਣਾ ਹੁਣ ਆ ਕੇ ਮੇਰੇ ਬਿਆਨ ਲੈ ਗਏ ਨੇ ਮੈਂ ਇੱਕੋ ਮੰਗ ਕਰਨਾ ਸਾਰਿਆਂ ਕੋ ਡੀਸੀ ਸਾਹਿਬ ਨੇ ਵੀ ਕਹਿੰਨਾ ਐ ਐਸਐਸਪੀ ਸਾਹਿਬ ਨੇ ਵੀ ਕਹਿੰਨਾ ਐ ਅਗਰ ਉਹ ਸਾਡੀ ਪ੍ਰੋਟੈਕਸ਼ਨ ਨਹੀਂ ਕਰ ਸਕਦੇ ਕਲੀਅਰ ਕਹੋ ਦੁਕਾਨਾ ਬੰਦ ਕਰ ਦਿਓ ਅਸੀਂ ਕੰਮ ਨਹੀਂ ਕਰਾਂਗੇ ਮੈਂ ਪਿਛਲੇ ਸਾਲ ਭਾਜੀ ਤੁਹਾਨੂੰ ਦੱਸਣਾ ਚਾਹਾਂਗਾ ਕਟੋ-ਕਟ 18 ਤੋਂ 20 ਲੱਖ ਰੁਪਈਆ ਜੀਐਸਟੀ ਦਿੱਤਾ ਮੈਂ ਗਵਰਨਮੈਂਟ ਨੂੰ ਕਾਹਦੇ ਵਾਸਤੇ ਦਿੱਤਾ ਆਹ ਕਰਨ ਲਈ ਆਪਣਾ ਆਹ ਕੱਪੜੇ ਵੜਾਲ ਲਈ ਇਹ ਵਾ ਪੰਜਾਬ ਇਹ ਬਿਹਾਰ ਨੂੰ ਵੀ ਮਾੜਾ ਹੋ ਗਿਆ ਮੁੱਖ ਮੰਤਰੀ ਸਾਹਿਬ ਸੀਐਮ ਸਾਹਿਬ ਬਾਹਰ ਨਿਕਲੋ 100-199 ਆਪਣੇ ਨਾਂ ਨਾ ਰੱਖੋ ਵਪਾਰੀਆਂ ਨੂੰ ਦਿਓ ਜਿਹੜੇ ਤੁਹਾਡੀਆਂ ਤਨਖਾਹਾਂ ਦੇਣ ਦੇ ਨੇ ਇੱਥੇ ਭੁੱਖੇ ਮਰਨ ਦੇ ਅਸੀਂ ਕੰਮ ਸਾਡੇ ਨਹੀਂ ਹੈਗੇ ਆਪ ਮਿਹਨਤਾਂ ਕਰ ਰਹੇ ਨੇ ਗੱਟੀਆਂ ਚਲਾਉਂਦੇ ਆ ਤੇ ਤੁਸੀਂ ਏਸੀ ਵਾਲੇ ਕਮਰੇਆਂ 'ਚ ਬਹਿਣਦੇ ਹੋ ਬਟਾਲੇ ਦੇ ਵਿੱਚ ਇੰਨਾ ਬੁਰਾ ਹਾਲ ਹੋ ਚੁੱਕਾ ਵਾ ਜੇ ਤੁਸੀਂ ਨਹੀਂ ਪ੍ਰੋਟੈਕਸ਼ਨ ਕਰ ਸਕਦੇ ਕਲੀਅਰ ਕਹੋ ਮੈਂ ਤੁਹਾਨੂੰ ਕਲੀਅਰ ਕਹਿੰਦਾ ਜੇ ਸਿੱਧੇ ਸਟੇਟਮੈਂਟ ਦਿਓ ਮੈਂ ਪੰਜਾਬ ਨਹੀਂ ਸੰਭ ਸਕਦਾ ਪੰਜਾਬ 'ਚ ਗੁੰਡਾ ਰਾਜ ਹੋ ਗਿਆ ਹੈ ਜਾਂ ਤੇ ਮੈਨੂੰ ਐਫ ਆਈ ਆਰ ਦਿਓ ਬੰਦੇ ਹੁਣੇ ਅੰਦਰ ਦਿਓ ਨਹੀਂ ਤਾਂ ਸਟੇਟਮੈਂਟ ਦਿਓ ਕਿ ਵਪਾਰੀ ਪੰਜਾਬ ਛੱਡ ਦੇਵੇ ਉਦਾਂ ਤੁਸੀਂ ਕਹਿੰਦੇ ਹੋ ਬਾਹਰੋਂ ਕੰਮ ਕਰਨਾ ਹੋ ਇੱਥੇ ਪੰਜਾਬ ਚ ਅਰੇ ਇੱਥੋਂ ਦੇ ਤਰ ਬਚਾ ਲੋ ਮੇਰਾ ਦੇਸ਼ ਨਾਲ ਜੀ ਕਰਦਾ ਪੰਜਾਬ ਛੱਡ ਦਵਾ ਕਿ ਬਾਹਰਲੀ ਕੰਟਰੀ ਚਲ ਜਾ ਤੂੰ ਆਦੀ ਰਾਖੀ ਵੀ ਨਹੀਂ ਕਰ ਸਕਦਾ ਸਰ ਮੈਂ ਇਹੋ ਹੀ ਗੱਲ ਤੇ ਰੋਣਾ ਪਿਆ ਅਸੀਂ ਇਹ ਸਰਕਾਰ ਲਿਆਂਦੀ ਸੀ ਮੈਂ ਤੁਹਾਨੂੰ ਮੇਰੇ ਕੋ ਵੀਡੀਓ ਹੈ ਮੈਂ ਕੇਜਰੀਵਾਲ ਸਾਹਿਬ ਨੂੰ ਕਿਹਾ ਸੀਗਾ ਕਿ ਵਪਾਰੀ ਡਰ ਦੇ ਮਾਹੌਲ ਚ ਕੰਮ ਕਰ ਰਿਹਾ ਹੈ ਵਪਾਰੀ ਨੂੰ ਪ੍ਰੋਟੈਕਸ਼ਨ ਚਾਹੀਦੀ ਹੈ ਉਹਨਾਂ ਨੇ ਕਿਹਾ ਇਹ ਵਪਾਰੀ ਨੂੰ ਪ੍ਰੋਟੈਕਸ਼ਨ ਦੇਵਾਂਗੇ ਇੱਥੇ ਵੀ ਉਹਨਾਂ ਨੇ ਆਪਣੇ ਬੰਦਿਆਂ ਨੂੰ ਪ੍ਰੋਟੈਕਸ਼ਨ ਦੇ ਦਿੱਤੀ ਆ ਅੱਜ ਜੋ ਹਾਲ ਅੱਜ ਮੇਰਾ ਹੋਇਆ ਜੀ ਮੈਂ ਨਹੀਂ ਸਮਝਦਾ ਕਿ ਬਟਾਲੇ ਦੇ ਕਿ ਪਬਲਿਕ ਨੂੰ ਕੰਮ ਕਰਨਾ ਚਾਹੀਦਾ ਹੌਸਲਾ ਸਾਹਿਬ ਕਿਹਰੇ ਹਥਿਆਰਾਂ ਦੇ ਨਾਲ ਹਮਲਾ ਹੋਇਆ ਤੁਹਾਡੇ ਸਰ ਮੈਨੂੰ ਆ ਕੇ ਉਹਨਾਂ ਨੇ ਚਪੇਰਾ ਮਾਰੀਆਂ ਮੈਨੂੰ ਉਹਨਾਂ ਕੋ ਲੋਹੇ ਦਾ ਕੋ ਕੜਾ ਗੁੜਾ ਬਾਹਰ ਉਹ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਮੈਂ ਆਪਣੇ ਆਪ ਨੂੰ ਬਚਾਇਆ ਮੇਰੀ ਗੱਡੀ ਦੇ ਅੰਦਰ ਰੱਸਾ ਬਿਆ ਨਾ ਮੇਰਾ ਮੇਰਾ ਰੱਸਾ ਬਿਆ ਜਿੰਨਾ ਮੈਂ ਆਪਣੀ ਬੰਨਣਾ ਦਾ ਆ ਰੱਸਾ ਉਹਨਾਂ ਮੇਰਾ ਗਲਾ ਘੋਟਣ ਨੂੰ ਭੇਜੇ ਨੇ ਹੈਲੋ ਇਦਾਂ ਮੇਰਾ ਗਲਾ ਘੋਟਣ ਨੂੰ ਭੇਨੇ ਹੋ ਆ ਰੱਸਾ ਮੇਰਾ ਸਮਾਨ ਬੰਨਣ ਵਾਲਾ ਦੂਜੀ ਵਾਰੀ ਚੋ ਆਕੇ ਮੇਰਾ ਗਲਾ ਘੋਟਣ ਨੂੰ ਕਹੀਂ ਨੇ ਕਿ ਐ ਚਾਹਨੇ ਅਸੀਂ ਕੰਮ ਕਰਨ ਲਈ ਦੇਖੋ ਮੈਂ ਬਟਾਲੇ ਚ ਕੰਮ ਕਰ ਰਿਹਾ ਜੇਕਰ ਮੈਂ ਸਸਤਾ ਸਮਾਨ ਦੇ ਰਿਹਾ ਉਹ ਮੈਨੂੰ ਵਾਰਾ ਖਾਂਦਾ ਨਾ ਦਿਨਾ ਮੈਂ ਕਿਸੇ ਨੂੰ ਕੋ ਤੰਗ ਨਹੀਂ ਕਰ ਰਿਹਾ ਮੈਂ ਜੀਐਸਟੀ ਦੇ ਮਾਲ ਮੰਗਾਨਾ ਬਿੱਲ ਤੇ ਮਾਲ ਮੰਗਾਨਾ ਬਿੱਲ ਤੇ ਮਾਲ ਵੇਚਣਾ ਕੀ ਕਾਰਵਾਈ ਦੀ ਮੰਗ ਕਰਦੇ ਹੋ ਸਰ ਬਿਆ ਪ੍ਰਸ਼ਾਸਨ ਤੋਂ ਇੱਕੋ ਗੱਲ ਕਹਾਂਗਾ ਇੱਕ ਤਾਂ ਮੈਨੂੰ ਪ੍ਰੋਟੈਕਸ਼ਨ ਦਿੱਤੀ ਜਾਵੇ ਦੂਸਰਾ ਉਹਨਾਂ ਬੰਦਿਆਂ ਨੂੰ ਫੜ ਕੇ ਹੁਣੇ ਅੰਦਰ ਦਿੱਤਾ ਜਾਵੇ ਮੈਨੂੰ ਐਫ ਆਈ ਆਰ ਦੀ ਕਾਪੀ ਦਿੱਤੀ ਜਾਵੇ ਜੋ ਬੰਦੀ ਕਾਰਵਾਈ ਆ ਉਹਨਾਂ ਨੇ ਪੂਰੀ ਕੀਤੀ ਜਾਵੇ ਮੇਰੇ ਪੈਸੇ ਖੋਗੇ ਲਾਗੇ ਨੇ ਮੇਰੀ 4 ਤੋਂ 5 ਤੋਂ ਲੈ ਸਰ 4 ਤੋਂ 5 ਲੱਖ ਰੁਪਈਆ ਮੇਰ ਕੋ ਮੇਰੀ ਮੇਰੀ ਕਲੈਕਸ਼ਨ ਹੈ ਮੇਰ ਕੋ ਮੈਂ ਅਮੋਲ ਡਿਸਟ੍ਰੀਬਿਊਟਰ ਹਾਂ ਵੇਖੋ ਇਸ ਵੇਲੇ ਇਸ ਵੇਲੇ ਮੇਰੀ ਆਈਸਕ੍ਰੀਮ ਦਾ ਸੀਜ਼ਨ ਚੱਲ ਰਿਹਾ ਮੈਂ ਇਹਨਾਂ ਨੂੰ ਵੀ ਸਮਾਨ ਦਿੱਤਾ ਵੇਖੋ ਤੁਸੀਂ ਕਹੋਗੇ ਇਹ ਬਿਆਨ ਨਹੀਂ ਦਿੰਦੇ ਅੱਜ ਮੇਰ ਨਾਲ ਹੋਇਆ ਕੱਲ ਇਹਨਾਂ ਨਾਲ ਹੋ ਜੀਗਾ ਕੀ ਕਰੋਗੇ ਕੌਣ ਧਿਆਨ ਦੇਗਾ ਜਿੰਨਾ ਹੋਇਆ ਉਹ ਬੋਲਣ ਦੇ ਉਹ ਸੁਣ ਲੋ ਤੁਸੀਂ ਦੋ ਦਾ ਵੀ ਨਹੀਂ ਸੁਣਨਾ ਚਾਹਦੇ ਤਿੰਨ ਘੰਟੇ ਹੋ ਗਏ ਤੇ ਕਾਫੀ ਆਰ ਨਹੀਂਦਰ ਚੋਈ ਪੰਜਾਬ 'ਚ ਇੱਕ ਗੁੰਡਾ ਰਾਜਨੀਤਿਕ ਹੈ